ਵਿਦੇਸ਼ ਵਿੱਚ ਪੜ੍ਹਾਈ ਕਰਨ ਗਏ ਗੁਰਦਾਸਪੁਰ ਦੇ 25 ਸਾਲ ਦੇ ਨੌਜਵਾਨ ਇਕਰਮਨ ਸਿੰਘ ਦੀ ਕੰਮ ਦੌਰਾਨ ਕੰਦ ਡਿੱਗਣ ਕਾਰਨ ਹੋਈ ਮੌਤ ਦੀ ਖਬਰ ਮਿਲਣ ਤੇ ਪਰਿਵਾਰ ਦਾ ਰੋ-ਰੋ ਬੁਰਾ ਹਾਲ ਹੋ ਗਿਆ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸ਼ਹਿਰ ਦੇ ਮੁਹੱਲਾ ਪ੍ਰੇਮਨਗਰ ਵਿਖੇ ਰਹਿੰਦੇ ਇਕਰਮਨ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਹ ਦੱਸਿਆ ਕਿ ਇਕਰਮਨ ਸਿੰਘ 2020 ਵਿੱਚ ਯੂਕੇ ਪੜ੍ਹਾਈ ਕਰਨ ਗਿਆ ਸੀ ਉਹਨਾਂ ਨੇ ਕਿਹਾ ਕਿ 12 ਤਰੀਕ ਨੂੰ ਕੰਮ ਦੌਰਾਨ ਉਸਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਐਮਬੈਸੀ ਵੱਲੋਂ ਸਾਨੂੰ 15 ਤਰੀਕ ਨੂੰ ਫੋਨ ਕੀਤਾ ਗਿਆ ਕਿ ਤੁਹਾਡੀ ਮੁੰਡੇ ਦੀ ਕੰਮ ਦੌਰਾਨ ਦੀਵਾਰ ਡਿੱਗਣ ਕਾਰਨ ਉਸਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹਨਾਂ ਦੀ ਇਕਮਨ ਨਾਲ ਗੱਲ ਹੁੰਦੀ ਰਹਿੰਦੀ ਸੀ ਤੇ ਉਹ ਬਾਹਰ ਬਹੁਤ ਖੁਸ਼ ਸੀ। ਉਹਨਾਂ ਨੇ ਕਿਹਾ ਅਚਾਨਕ ਉਸਦੀ ਮੌਤ ਹੋਣ ਦੇ ਨਾਲ ਉਹ ਬਹੁਤ ਦੁਖੀ ਨੇ। जन हितैषी टीआरपी नहीं खरीदते भरोसा जीतते हैं हम बात ये इस तरह है बेटे ने प्लस 2 की थी मेडिकल से उस ਤੋਂ ਬਾਅਦ ਉਹ 16 ਸਤੰਬਰ 2020 ਸਟੱਡੀ ਵਿਜ਼ੇ ਤੇ ਗਿਆ ਸੀਗਾ ਇੰਗਲੈਂਡ ਦੇ ਵਿੱਚ ਤੇ 3 ਸਵਾ 3 ਸਵਾ ਹੋ ਗਿਆ ਉਹਨਾਂ ਨੂੰ ਗਿਆ ਨੂੰ ਤੇ ਇਹ 15 ਤਰੀਕ ਨੂੰ 15 12 ਨੂੰ ਸਾਨੂੰ ਫੋਨ ਆਇਆ 4:30 ਵਜੇ ਉਹਦੀ ਮੌਤ ਹੋ ਗਈ ਨਾਮ ਵੀ ਬੇਟੇ ਦਾ ਬੇਟੇ ਦਾ ਨਾਮ ਕਰਮਨਜੀਤ ਸਿੰਘ ਹੈ। ਉਮਰ ਕਿੰਨੀ ਹੈ? ਉਮਰ ਉਹਦੀ 25-26 ਮਾਸਾਲ ਲੱਗਾ ਉਹਨੂੰ ਹਜੇ। ਕੀ ਕਿਵੇਂ ਹੋਈ ਹੈ? ਕਾਰਨ ਪਤਾ ਲੱਗ ਸਕਿਆ ਕੀ ਕੀ ਗੱਲਬਾਤ ਹੋਈ ਹੈ? ਕਾਰਨ ਦਾ ਜੋ ਉੱਥੇ ਲੋਕ ਦੱਸਦੇ ਨੇ ਸਾਨੂੰ ਜਿਨ੍ਹਾਂ ਨਾਲ ਸਾਡਾ ਕੰਟੈਕਟ ਹੋਇਆ ਉਹਨਾਂ ਨੇ ਤੇ ਇਹੀ ਕਿਹਾ ਕਿ ਉਹ ਕੰਮ ਕਰਦੇ ਪਏ ਸੀ ਤੇ ਕੰਮ ਕਰਦੇ ਉੱਤੇ ਦੁਬਾਰ ਜਿਹੜੀ ਆ ਉਹ ਡੇਗ ਗਈ ਆ ਤੇ ਦੁਬਾਰ ਥੱਲੇ ਆ ਕੇ ਬੇਟੇ ਦੀ ਜਿਹੜੀ ਆ ਸੱਟ ਲੱਗਣਾ ਮੌਤ ਹੋ ਗਈ। ਮੰਗ ਕਰਦੇ ਹਾਂ ਸਰਕਾਰ ਕੋਲੋਂ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕੋਈ ਜਾਂ ਰਾਜਨੀਤਿਕ ਕਿਸੇ ਨਾ ਕੋਈ ਗੱਲਬਾਤ ਚੱਲ ਨਹੀਂ ਢੱਡੀ ਇਸ ਬੰਦੇ ਹਾਂ ਸਾਡੀ ਮੰਗ ਤੇ ਹੀ ਹੈ ਕਿ ਬੇਟੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਸਾਡੇ ਕੋਲ ਆ ਜੇ ਤਾਂ ਜੋ ਅਸੀਂ ਉਹਦੀ ਰਸਮ ਜਿਹੜੀ ਕਿਰਿਆ ਉਹ ਕਰ ਸਕੀਏ ਬਾਕੀ ਜਿਹੜਾ ਸਰਕਾਰ ਹੈ ਉਹਦੇ ਜਿਤਨਾ ਮਤਲਬ ਮਾਨਜੋਗ ਸਰਦਾਰ ਕੁਲਦੀਪ ਸਿੰਘ ਢਾਲੀਵਾਲ ਨੇ ਆਨਰੇਬ मिनिस्टर ਉਹਨਾਂ ਨਾਲ ਵੀ ਗੱਲ ਹੋਈ ਹੈ ਉਹਨਾਂ ਵੀ ਬੜਾ ਭਰੋਸਾ ਦਵਾਇਆ ਕਿ ਚਿੱਤ ਛਿੱਤੀ ਇਹਨ ਮਤਲਬ ਡੈਡ ਬਾਡੀ ਨੂੰ ਪਛਾਣ ਲਿਆਂਗੇ ਤੇ ਉਹ ਸਾਰਾ ਐਫਰਟਸ ਜਿਹੜੇ ਆ ਇਹ ਸ੍ਰੀ ਰਮਨ ਬੈਲ ਜੀ ਜਿਹੜੇ ਚੇਅਰਮੈਨ ਨੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਇਹ ਹੀ ਕਰ ਰਹੇ ਨੇ ਜਿਆਦਾ ਤੇ ਮਾਨਯੋਗ ਸ੍ਰੀ ਲਾਲਚੰਦ ਘਟਾਰੂ ਚੱਕ ਨਾਲ ਵੀ ਗੱਲ ਹੋਈ ਆ ਭਰੋਸਾ ਫੋਨ ਤੇ ਉਹਨਾਂ ਨੇ ਮੈਨੂੰ ਬਹੁਤ ਭਰੋਸਾ ਦਵਾਇਆ ਵੀ ਅਸੀਂ ਇਹ ਜਿਹੜਾ ਦੁੱਖਾ ਤੁਹਾਡਾ ਇਦਾ ਵਿੱਚ ਅਸੀਂ ਸ਼ਰੀਕ ਹੋਵਾਂਗੇ ਤੇ ਜਲਦੀ ਤੋਂ ਜਲਦੀ ਬੱਚੇ ਦੀ ਜਿਹੜੀ ਕਰਮਨਜੀਤ ਸਿੰਘ ਦੀ ਡੈੱਡ ਬੋਡੀ ਆ ਉਹ ਅਸੀਂ ਘਰ ਪਛਾਣਦੇ ਜਿੰਮੇਵਾਰੋਂ ਮੰਗਦੇ ਤੇ ਉੱਥੇ ਜਿਨ੍ਹਾਂ ਨੇ ਤੁਹਾਨੂੰ ਦੱਸਿਆ ਸੂਚਿਤ ਕੀਤਾ ਉਹਨਾਂ ਨਾਲ ਕੋਈ ਗੱਲਬਾਤ ਚੱਲੀ ਹੋਈ ਹੈ ਉੱਥੋਂ ਦੀ ਪ੍ਰੋਸੈਸਿੰਗ ਚੱਲ ਰਹੀ ਹੈ ਹਾਂ ਉਹਨਾਂ ਨਾਲ ਲਗਭਗ ਗੱਲ ਜਦੋਂ ਦੋ ਤਿੰਨ ਵਾਰ ਤੇ ਹੁੰਦੀ ਆ ਉਹ ਵੀ ਸਾਨੂੰ ਭਰੋਸਾ ਦੇ ਰਹੇ ਆ ਕਾਫੀ ਵੀ ਅਸੀਂ ਜਿਹੜੀ ਆ ਜਿੱਦਾਂ ਪੁਲਿਸ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਉੱਥੇ ਜੁਕੇ ਦੇ ਵਿੱਚ ਤੇ ਆਫਟਰ ਇਨਵੈਸਟੀਗੇਸ਼ਨ ਜਿਹੜਾ ਉਹ ਜਿਹੜੀ ਡੈੱਡ ਬੋਡੀ ਆ ਉਹਨਾਂ ਦੇ ਹਵਾਲੇ ਕਰਨਗੇ ਤੇ ਫੇਰ ਉਹ ਸਾਨੂੰ ਪਛਾਨਣਗੇ ਤੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਗੁਰਦਾਸਪੁਰ ਦੇ ਨੇ ਉਹਨਾਂ ਨੇ ਵੀ ਕਾਫੀ ਸਾਡੀ ਹਲਤ ਕੀਤੀ ਆ ਉਹ ਆਪਣੀ ਪ੍ਰोसीडिंग ਜਿਹੜੀ ਕਰੇ ਨੇ ਉਹਨਾਂ ਨੇ ਵੀ ਜਿਹੜਾ ਐਮਬੈਸੀ ਨੂੰ ਲਿਖ ਕੇ ਭੇਜਿਆ ਤੇ ਉਹ ਉਮੀਦ ਆ ਸਾਨੂੰ ਤੇ ਸਰਕਾਰ ਤੇ ਭਰੋਸਾ ਹੈ ਤੇ ਆਪਣੇ ਅਫਸਰਾਂ ਤੇ ਮਾਨਯੋਗ ਡੀਸੀ ਸਾਹਿਬ ਤੇ ਭਰੋਸਾ ਹੈ ਉਹ ਜਲਦੀ ਤੋਂ ਜਲਦੀ ਸਾਡੇ ਬੱਚੇ ਦੀ ਡੱਡ ਬੋਡੀ ਜਿਹੜੀ ਆ ਸਾਡੇ ਤੱਕ ਪੁੱਜਦੀ ਕਰਨ। ਜਦੋਂ ਬੇਟਾ ਨਾ ਪਹਿਲਾ ਗੱਲਬਾਤ ਹੁੰਦੀ ਸੀ ਉਸ ਦੌਰਾਨ ਕੋਈ ਦੀ ਉਹਨੇ ਦੱਸਿਆ ਕਿ ਉੱਥੇ ਕੋਈ ਪਰੇਸ਼ਾਨੀ ਆ ਜਾਂ ਕੋਈ ਤੰਗ ਪਰੇਸ਼ਾਨ ਕਰਦਾ ਨੂੰ ਇਸ ਤਰ੍ਹਾਂ ਦਾ ਕੁਝ ਨਹੀਂ ਬੇਟਾ ਜਦੋਂ ਦਾ ਗਿਆ ਆ ਨਾ ਉਹਨਾਂ ਦਾ ਬਹੁਤ ਖੁਸ਼ ਸੀ ਉਹ ਲਗਭਗ ਸਾਨੂੰ ਡੇਲੀ ਸ਼ਾਮ ਨੂੰ ਗੱਲ ਕਰਦਾ ਸੀ ਉਹ ਤੇ ਕਦੇ ਵੀ ਉਹਨੇ ਕੋਈ ਐਹੋ ਜਿਹੀ ਮੁਸ਼ਕਲ ਜ਼ਾਹਰ ਨਹੀਂ ਕੀਤੀ ਹਮੇਸ਼ਾ ਹੀ ਖੁਸ਼ੀਆਂ ਵਿੱਚ ਰਹਿੰਦਾ ਸੀ ਕਿਉਂਕਿ ਉੱਥੇ ਕੰਮ ਕਰਦਾ ਸੀ ਤੇ ਆਪਣੇ ਆਬਿਅਸ ਬਹੁਤ ਖੁਸ਼ੀ ਸਾਡੇ ਨਾਲ ਵੀ ਜਿਹੜੀਆਂ ਗੱਲਾਂ ਕਰਦਾ ਹੈ ਸਾਨੂੰ ਵੀ ਖੁਸ਼ੀ ਦਿੰਦਾ ਹੈ ਪਰ ਇਹ ਜਿਹੜਾ ਕੰਮ ਹੈ ਇਹ ਸਾਨੂੰ ਸਾਰੀਆਂ ਖੁਸ਼ੀਆਂ ਜਿਹੜੀਆਂ ਸਾਡੀਆਂ ਉਹ ਤਬਾਹ ਹੋ ਗਈਆਂ ਉਹ ਮੰਗ ਹੀ ਕਰਦੇ ਪ੍ਰਸ਼ਾਸਨ ਕੋਲੋਂ ਕੀ ਪ੍ਰਸ਼ਾਸਨ ਕੋ ਤਾਂ ਇੱਕ ਹੀ ਮੰਗਾ ਸਾਡੀ ਇਹ ਜਿਹੜਾ ਨੁਕਸਾਨ ਹੋਣਾ ਉਹ ਤੇ ਗਿਆ ਹੋ ਸਾਡਾ ਬੱਚਾ ਜਿਹੜਾ ਉਹ ਤੇ ਚਲਾ ਗਿਆ ਉਹਦੇ ਡੱਡ ਬੋਡੀ ਹੈ ਜਿਹੜੀ ਉਹ ਸਾਨੂੰ ਜਲਦੀ ਤੋਂ ਜਲਦੀ ਪਹਚਾਈ ਜਾਵੇ ਬਸ ਇਹ ਆ ਆਖਰੀ ਮੰਗ ਸਾਡੀ ਇਹ ਹੀ ਆ ਤੇ ਭਰੋਸਾ ਵੀ ਅਸੀਂ ਸਰਕਾਰ ਤੇ ਤੇ ਆਪਣੇ ਮਾਨ ਜੋ ਡਿਪਟੀ ਕਮਿਸ਼ਨਰ ਤੇ ਕਰਦੇ ਆਂ ਕਿ ਸਾਨੂੰ ਸਾਡੀ ਮੱਤ ਕਰਨੀ ਮਤੇ ਕੀ ਨਾ ਜੀ ਵੀਰ ਉਹ ਦੀ ਬੀਟੇ ਦਾ ਕੀ ਨਾਮ ਹੈ ਇਕਰਮਨ ਜੇਦ 26 ਸਾਲ ਕਿੰਨੀ ਦੇਰ ਹੋ ਗਿਆ ਬੀਟੇ ਨੂੰ ਬਾਹਰ ਕੀ 3 ਸਾਲ 3 ਮਹੀਨੇ ਹੋਇਆ ਉਹਨਾਂ ਨੂੰ ਉਹ ਅੰਗਲੈਂਡ ਗਿਆ ਹੈ ਲੰਡਨ ਚ ਸੌਤਾਰ ਕੀ ਗੱਲ ਬਾਦ ਉਹ ਵੀ ਬੀਟੇ ਨੂੰ ਬਾਹਰ ਤੁਹਾਨੂੰ ਕਿਵੇਂ ਪਤਾ ਲੱਗਿਆ ਉਹ ਇੱਥੇ ਹੁੰਦਾ ਬਾਰਾਂ ਤਰੀਕ ਦੀ ਡੈਥ ਕਹਿੰਦੇ ਹੋਈ ਆ ਸਾਨੂੰ ਤੇ 15 ਨੂੰ ਪਤਾ ਲੱਗਾ ਹੈ के काम करके नीचे आया वीवार नहीं पता कि उस टाइम तौत होगी होस्पिटल जाके बारे सही पता नहीं आने वालों केंद्र ही केंद्र मैं माता मैं इतना मैं इंडिया आवागा चौबीच आव ਪਰ 24 ਤੋਂ ਪਹਿਲਾਂ ਹੀ ਇਤਰਾ ਹੋ ਗਿਆ ਕੋਈ ਅਧਿਕਾਰੀ ਜਾਂ ਰਾਜਨੀਤਿਕ ਲੋਕ ਆਏ ਕੋਈ ਤੁਹਾਡੀ ਮਦਦ ਕਰਨ ਤੇ ਗੱਲਬਾਤ ਕਰਨ ਨਾ ਆਇਆ ਜਮਨ ਪਹਿਲੀ ਆਇਆ ਹੋਰ ਕੋਈ ਨਹੀਂ ਆਇਆ ਕੀ ਅਸ਼ਵਾਸਨ ਦਿੱਤਾ ਜਮਨ ਉਹਨਾਂ ਨੇ ਤੇ ਇਹ ਹੀ ਕਿਹਾ ਹੈ ਕਿ ਤੁਹਾਡੀ ਬੋਡੀ ਜਰੀਏ ਉਹ ਜਲਦੀ ਤੋਂ ਜਲਦੀ ਪਛਾਈ ਜਾਏਗੇ ਆਪੇ ਲੋਕਾਂ ਨੂੰ ਇਹਨਾਂ ਦਾ ਦੁਰੂਪੀ ਇਹਨਾਂ ਦੇ ਬੱਚਿਆਂ ਨੂੰ ਮੈਂ ਤਾਂ ਇਹ ਸਰਕਾਰ ਨੂੰ ਅਪੀਲ ਕਰਦੀ ਹਾਂ ਕਿ ਬੱਚਿਆਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾਂ ਤਾਂ ਕਿ ਬੱਚਿਆਂ ਨੂੰ ਬਾਹਰ ਜਾਣ ਦੀ ਨੋਬੀਤੀ ਨਾ ਆਵੇ ਕੋਈ ਪ੍ਰਸ਼ਾਸਨ ਨੂੰ ਅਪੀਲ ਕਰਨੀ ਆ ਕਿ ਨੌਜਵਾਨਾਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾਣ ਹੂੰ ਬੱਚੇ ਬਾਹਰ ਜਾਣੀ ਨੇ ਡੈਡ ਬੋਡੀ ਜਲਦੀ ਤੋਂ ਜਲਦੀ ਪਹਚਾਈ ਜਾਵੇ ਮੇਰੇ ਬੱਚੇ ਦੇ ਘਰ ਸੋਹਣ ਲਾਲ ਜੀ ਲੈ ਕੀ ਲੱਗਦੇ ਸੀ ਮੇਰਾ ਭਤੀਜਾ ਅਕਰਮਨਜੀਤ ਸਿੰਘ ਜੋ ਇੰਗਲੈਂਡ ਚ ਗਿਆ ਸੀਗਾ ਉੱਥੇ ਉਹਨਾਂ ਦੀ ਸਾਨੂੰ ਫੋਨ ਆਇਆ 15 ਤਰੀਕ ਨੂੰ ਕਿ ਉਹਨਾਂ ਦੀ ਮੌਤ ਹੋ ਗਈ ਆ ਦੁਆਰ ਡggen ਕਰਕੇ 26ਵਾਂ ਸਾਲ ਲੱਗਾ ਸੀ ਬੇਟੇ ਨੂੰ ਤਾਂ ਹੋਵੇ ਕਿਵੇਂ ਪਤਾ ਲੱਗਾ ਕਿ ਨਾਲੋਂ ਸੂਚਿਤ ਕੀਤਾ ਸਾਨੂੰ ਫੋਨ ਆਇਆ ਸੀ ਮੇਰੇ ਬ੍ਰਦਰ ਨੂੰ ਉਥੋਂ ਮਸੀਹ ਨੂੰ ਵੀ ਤੁਹਾਡੇ ਲੜਕੇ ਦੀ ਡੈਥ ਹੋ ਗਈ ਹੈ ਹੁਣ ਮੌਤ ਕਿੱਦਾਂ ਹੋਈ ਹੈ ਲਾਜਕ ਹਸਪਤਲ ਜਾ ਕੇ ਹੋਈ ਹੈ ਕਿ ਜਾਂ ਐਨ ਮੌਕੇ ਤੇ ਹੋਈ ਇਸ ਬਾਰੇ ਨਹੀਂ ਪਤਾ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਸਾਡੇ ਬੱਚੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਪਹਚਾਈ ਜਾਵੇ ਤਾਂ ਜੋ ਅਸੀਂ ਬੱਚੇ ਦਾ ਅੰਤਮ ਸੰਸਕਾਰ ਕਰ ਸਕੀਏ ਕਿ ਵੀ ਦੇਖੋ ਕਿ ਇਹ ਨੌਕਰੀਆਂ ਨੂੰ ਲੈ ਕੇ ਵੀ ਲੋਕ ਕਰਦੇ ਆਂ ਕਿ ਕਿਹੜੀਆਂ ਵੱਤਾਂ ਕਰ ਰਹੇ ਹੋ ਸਰਕਾਰ ਅਗੇ ਅਪੀਲ ਕਰਦੇ ਵੀ ਵੱਧ ਤੋਂ ਵੱਧ ਨੌਕਰੀਆਂ ਇੱਥੇ ਦਿੱਤੇ ਜਾਣ ਤਾਂ ਜੋ ਬੱਚੇ ਜਿਹੜੇ ਵਿਦੇਸ਼ਾਂ ਵਿੱਚ ਧੱਕੇ ਖਾ ਰਹੇ ਨੇ ਉਹ ਨਾ ਜਾਣਦੇ ਇਦਾਂ ਦੀ ਘਟਨਾਵਾਂ ਵਾਪਰੇ ਉਧਰ ਜਿਨ੍ਹਾਂ ਨੂੰ ਤੁਹਾਨੂੰ ਸੂਚਿਤ ਕੀਤਾ ਗਿਆ ਅੰਬੈਸੀ ਕੋਲ ਗੱਲਬਾਤ ਚੱਲ ਰਹੀ ਹੈ ਉਹਦੀ ਸਰਕਾਰ ਨਾਲ ਹਾਂਜੀ ਉਧਰੋਂ ਅੰਬੈਸੀ ਨਾਲ ਫੋਨ ਇੱਕ ਦੋ ਵਾਰਾਂ ਹੋਇਆ ਸਾਡਾ ਉਹ ਕਾਗਜ਼ਾਤ ਕੰਪਲੀਟ ਕਰ ਰਹੇ ਨੇ ਇਨਵੈਸਟੀਗੇਸ਼ਨ ਚੱਲ ਰਹੀ ਆ ਇਸ ਕਰਕੇ ਡੈੱਡ ਬੋਡੀ ਸਾਡੀ ਜਿਹੜੀ ਆ ਜਲਦੀ ਤੋਂ ਜਲਦੀ ਕਰ ਪਛਾਣ ਦੀ ਮਤ ਕੀਤੀ ਜਾਏ ਸਾਡੀ ਕਿੰਨੇ ਤਰੀਕ ਦੀ ਘਟਨਾ ਹੈ ਘਟਨਾ 12 ਤਰੀਕ ਦੀ ਆ ਤੇ 15 ਤਰੀਕ ਨੂੰ ਸਾਨੂੰ ਪਤਾ ਲੱਗਾ